ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ ਹੈ ਕਿ ਕੁਝ ਲੋਕ ਜੋ ਸਟੇਜਾਂ ਤੋਂ ਬਹੁਤ ਹੀ ਜ਼ਿਆਦਾ ਸੱਚ ਬੋਲਣ ਦੀਆਂ ਸਿੱਖ ਸੰਗਤ ਨੂੰ ਤਕੀਦਾਂ ਕਰਦੇ ਹਨ, ਗੁਰਸਿੱਖੀ ਗ੍ਰਹਿਣ ਕਰਨ ਦੀਆਂ ਅਪੀਲਾਂ ਕਰਦੇ ਹਨ, ਅਸਲੀਅਤ ਦੇ ਵਿੱਚ ਉਹ ਆਪ ਕੀ ਹਨ? ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਤਾਂ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ। ਸ਼ਹੀਦ ਭਾਈ ਅਵਤਾਰ ਸਿੰਘ ਕੱਥੂ ਨੰਗਲ, ਡਿਪਟੀ ਮੁਖੀ ਖਾਲਿਸਤਾਨ ਲਿਬਰੇਸ਼ਨ ਆਰਮੀ, ਸ਼ਹਾਦਤ ਇੱਕੀ ਅਪ੍ਰੈਲ ਉੱਨੀ ਸੌ ਇਕਾਨਵੇਂ। ਜਦੋਂ ਉਸ ਦਾ ਸ਼ਹਾਦਤ ਦਿਹਾੜਾ ਤੀਹ ਸਾਲਾ ਸੀ ਤਾਂ ਉਸ ਦਿਨ ਤੋਂ ਉਸ ਦੇ ਪਰਿਵਾਰ ਦੇ ਨਾਲ ਸੰਪਰਕ ਹੋਇਆ। ਉਸ ਦਿਨ ਤੋਂ ਬਾਅਦ ਉਸ ਦੀ ਧੀ ਲਵਪ੍ਰੀਤ ਕੌਰ ਨੇ ਆਪਣੇ ਪਿਤਾ ਦੀ ਸ਼ਹਾਦਤ ਦਾ ਸੱਚ ਜਾਣਨ ਲਈ ਕੁਝ ਸਵਾਲ ਆਪਣੇ ਪਿਤਾ ਦੀ ਜਥੇਬੰਦੀ ਦੇ ਤਤਕਾਲੀ ਮੁਖੀ ਰਹਿ ਚੁੱਕੇ ਭਾਈ ਨਰੈਣ ਸਿੰਘ ਚੌੜਾ ਨੂੰ ਕੀਤੇ, ਪਰ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਇਸ ਮਸਲੇ ਨੂੰ ਕਿਸ ਤਰੀਕੇ ਦੇ ਨਾਲ ਹੋਰ ਰੰਗਤ ਦਿੱਤੀ ਗਈ, ਅੱਜ ਉਹ ਦੁਨੀਆ ਭਰ ਦੇ ਸਾਹਮਣੇ ਹੈ। ਜਿਸ ਕਾਰਨ ਅੱਜ ਜਿੱਥੇ ਸਾਰੀ ਸਿੱਖ ਕੌਮ ਦਾ ਧਿਆਨ ਇਸ ਮਸਲੇ ਤੇ ਕੇਂਦਰਿਤ ਹੋ ਚੁੱਕਾ, ਉੱਥੇ ਇਸ ਮਸਲੇ ਤੇ ਭਾਈ ਨਰੈਣ ਸਿੰਘ ਵੱਲੋਂ ਸਪਸ਼ਟ ਰੂਪ ਦੇ ਵਿੱਚ ਇੱਕ ਕੁੜੀ ਦੇ ਸਵਾਲਾਂ ਦੇ ਜਵਾਬ ਨਾ ਦੇਣ ਦੇ ਕਾਰਨ ਸੰਘਰਸ਼ ਦੌਰਾਨ ਜਿਨ੍ਹਾਂ ਲੋਕਾਂ ਦੇ ਦੋਹਰੇ ਤੀਹਰੇ ਬਲਕਿ ਚੌਹਰੇ ਕਿਰਦਾਰ ਰਹੇ ਹਨ, ਜਿਨ੍ਹਾਂ ਦੇ ਟ੍ਰਿਪਲ ਫੇਸ ਤੋਂ ਵੀ ਜ਼ਿਆਦਾ ਫੇਸ ਰਹੇ ਹਨ, ਉਹ ਵੀ ਜੱਗ ਜ਼ਾਹਰ ਹੋਣ ਲੱਗ ਪਏ ਹਨ, ਜਿਨ੍ਹਾਂ ਦੇ ਕਾਰਨ ਸਿੱਖ ਸੰਘਰਸ਼ ਦੇ ਵਿੱਚ ਬਹੁਤ ਵੱਡੀ ਖੜੋਤ ਆਈ। ਇਸ ਦੇ ਸੰਬੰਧ ਵਿੱਚ ਮੈਂ ਕੁਝ ਨਹੀਂ ਆਖਾਂਗਾ, ਕਿਉਂਕਿ ਭਾਈ ਸਰਵਣ ਸਿੰਘ ਅਗਵਾਨ ਭਰਾਤਾ ਅਮਰ ਸ਼ਹੀਦ ਭਾਈ ਸਤਵੰਤ ਸਿੰਘ ਦੀਆਂ ਦੋ ਵੀਡੀਓਜ਼ ਇਸ ਮਸਲੇ ਤੇ ਪਹਿਲਾਂ ਹੀ ਆ ਚੁੱਕੀਆਂ ਹਨ। ਮੈਂ ਗੱਲ ਕਰਾਂਗਾ ਸਿਰਫ ਤੇ ਸਿਰਫ ਆਪਣੀ, ਕਿਉਂਕਿ ਮੇਰਾ ਕਸੂਰ ਸਿਰਫ ਇਹੀ ਸੀ ਕਿ ਮੈਂ ਇਸ ਸ਼ਹੀਦ ਪਰਿਵਾਰ ਦੀ ਲਗਾਤਾਰ ਮਦਦ ਕਰਦਾ ਆ ਰਿਹਾ ਸੀ, ਆ ਰਿਹਾ ਹਾਂ, ਕਰਦਾ ਰਹਾਂਗਾ। ਔਰ ਇਸ ਗੱਲ ਤੋਂ ਰੋਕਣ ਵਾਸਤੇ ਭਾਈ ਨਰੈਣ ਸਿੰਘ ਚੌੜਾ ਨੇ ਮੈਨੂੰ ਪਹਿਲੀ ਅਗਸਤ ਵੀਹ ਸੌ ਇੱਕੀ ਤੋਂ ਲੈ ਕੇ ਪਹਿਲੀ ਦਸੰਬਰ ਵੀਹ ਸੌ ਬਾਈ ਤੱਕ ਇੱਕ ਸਾਲ ਚਾਰ ਮਹੀਨੇ ਦੁਨੀਆ ਦੇ ਹਰ ਸ਼ਹਿਰ ਤੋਂ ਲਗਭਗ ਸੁਨੇਹੇ ਭਿਜਵਾਏ ਕਿ ਉਹ ਪਰਿਵਾਰ ਲਾਲਚੀ ਹੈ, ਉਹ ਪਰਿਵਾਰ ਸਰਕਾਰੀ ਆ, ਉਹ ਪਰਿਵਾਰ ਪੁਲਿਸ ਨਾਲ ਰਲਿਆ ਹੋਇਆ, ਉਹ ਪਰਿਵਾਰ ਸਾਡੇ ਕੇਸਾਂ ਤੇ ਅਫੈਕਟ ਪਾ ਰਿਹਾ। ਸੋ ਮੈਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ। ਅਖੀਰ ਜਦੋਂ ਮੈਂ ਅੱਕ ਗਿਆ ਸੁਨੇਹੇ ਸੁਣ ਸੁਣ ਕੇ, ਤਾਂ ਮੈਂ ਇੱਕ ਵੀਡੀਓ ਪਾਈ ਕਿ ਮੈਂ ਦੋ ਹਜ਼ਾਰ ਪਾਉਂਡ ਦੀ ਸ਼ਰਤ ਲਗਾਉਣਾ ਕਿ ਭਾਈ ਨਰੈਣ ਸਿੰਘ ਜੀ, ਤੁਸੀਂ ਇਸ ਪਰਿਵਾਰ ਨੂੰ ਸਰਕਾਰੀ ਸਾਬਤ ਕਰ ਦਿਓ। ਪਰ ਉਹ ਨਹੀਂ ਕੀਤਾ ਗਿਆ ਕਿਉਂਕਿ ਉਹ ਸਰਕਾਰੀ ਹੈ ਹੀ ਨਹੀਂ। ਇਸ ਤੋਂ ਗੱਲ ਅੱਗੇ ਚੱਲੀ ਤਾਂ ਮੈਨੂੰ ਪਤਾ ਲੱਗਾ ਕਿ ਭਾਈ ਨਰੈਣ ਸਿੰਘ ਚੌੜਾ ਇੱਕ ਪਾਸੇ ਮੇਰੇ ਜਾਣਕਾਰਾਂ ਨੂੰ ਇਹ ਪੁੱਛਦਾ ਰਿਹਾ ਕਿ ਡੱਲੇਵਾਲ ਦੀ ਪਤਾ ਨਹੀਂ ਮੇਰੇ ਨਾਲ ਕੀ ਦੁਸ਼ਮਣੀ ਆ, ਪਤਾ ਨਹੀਂ ਕਾਹਤੋਂ ਉਹ ਸ਼ਹੀਦ ਪਰਿਵਾਰ ਦੀ ਮਦਦ ਕਰ ਰਿਹਾ, ਉਸ ਨੂੰ ਰੋਕੋ, ਉਹ ਪਰਿਵਾਰ ਸਹੀ ਨਹੀਂ। ਦੂਸਰੇ ਪਾਸੇ ਭਾਈ ਨਰੈਣ ਸਿੰਘ ਚੌੜਾ ਆਪਣੇ ਸੰਗੀ ਸਾਥੀਆਂ ਨੂੰ ਇਹ ਕਹਿੰਦਾ ਰਿਹਾ ਕਿ ਲਵਸ਼ਿੰਦਰ ਸਿੰਘ ਡੱਲੇਵਾਲ ਉਸ ਪਰਿਵਾਰ ਦੀ ਮਦਦ ਤਾਂ ਕਰਦਾ ਕਿਉਂਕਿ ਅਸੀਂ ਉਸ ਨੂੰ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਬੰਨ੍ਹ ਕੇ ਕੁੱਟਿਆ ਸੀ ਦਰਬਾਰ ਸਾਹਿਬ ਤੇ ਹੋਏ ਹਮਲੇ ਤੋਂ ਪਹਿਲਾਂ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਮੈਂ ਇੱਕ ਵੀਡੀਓ ਹੋਰ ਜਾਰੀ ਕਰ ਦਿੱਤੀ ਅਤੇ ਉਹਨਾਂ ਹੀ ਦਿਨਾਂ ਦੇ ਵਿੱਚ ਤਕਰੀਬਨ ਮਹੀਨਾ ਕੁ ਪਹਿਲਾਂ ਮੇਰੇ ਦੋ ਦੋਸਤ ਭਾਈ ਬਰਿੰਦਰ ਸਿੰਘ ਬਿੱਟੂ ਅਤੇ ਜਤਿੰਦਰ ਸਿੰਘ ਅਠਵਾਲ ਪੰਜਾਬ ਗਏ, ਜਿਨ੍ਹਾਂ ਨੇ ਭਾਈ ਨਰੈਣ ਸਿੰਘ ਚੌੜਾ ਨੂੰ ਜਲੰਧਰ ਲਾਗੇ ਹਵੇਲੀ ਨਾਮ ਦਾ ਰੈਸਟੋਰੈਂਟ ਹੈ ਕਹਿੰਦੇ, ਕਿਉਂਕਿ ਮੈਂ ਤਾਂ ਵੇਖਿਆ ਨਹੀਂ, ਉੱਥੇ ਇਸ ਨੂੰ ਬੁਲਾਇਆ, ਜਿੱਥੇ ਇਸ ਨੂੰ ਇਹ ਗੱਲ ਪੁੱਛੀ ਕਿ ਸਾਨੂੰ ਇਹ ਤੇਰੀ ਗੱਲ ਝੂਠ ਜਾਪਦੀ ਆ ਕਿ ਤੂੰ ਜੋ ਪ੍ਰਚਾਰ ਕਰ ਰਿਹਾ ਕਿ ਤੂੰ ਡੱਲੇਵਾਲ ਨੂੰ ਬੰਨ੍ਹਿਆ ਸੀ। ਤਾਂ ਭਾਈ ਨਰੈਣ ਸਿੰਘ ਚੌੜਾ ਬਿਲਕੁਲ ਸਾਫ਼ ਮੁੱਕਰ ਗਏ ਅਤੇ ਇਹ ਗੱਲ ਆਖ ਦਿੱਤੀ ਕਿ ਇਹ ਗੱਲ ਮੈਨੂੰ ਭਾਈ ਕੰਵਰ ਸਿੰਘ ਧਾਮੀ ਨੇ ਦੱਸੀ ਹੈ। ਨਾਲ ਹੀ ਭਾਈ ਨਰੈਣ ਸਿੰਘ ਚੌੜਾ ਨੇ ਆਖਿਆ ਕਿ ਲਵਸ਼ਿੰਦਰ ਸਿੰਘ ਜੋ ਵੀਡੀਓ ਬਣਾਉਂਦਾ ਸ਼ਹੀਦ ਸਿੰਘਾਂ ਦੀਆਂ, ਉਹ ਸਾਡੇ ਕੇਸਾਂ ਤੇ ਅਫੈਕਟ ਕਰਦੀਆਂ। ਕਮਾਲ ਦੀ ਗੱਲ ਹੈ, ਬਹੁਤ ਹੀ ਕਮਾਲ ਦੀ ਗੱਲ ਹੈ ਕਿ ਮੈਂ ਜਦੋਂ ਸ਼ਹੀਦ ਭਾਈ ਗੁਰਜੀਤ ਸਿੰਘ ਜੀ ਦੀ ਸ਼ਹਾਦਤ ਹੋਈ, ਉਸ ਤੋਂ ਬਾਅਦ ਅਖਬਾਰਾਂ ਦੇ ਵਿੱਚ ਸ਼ਹੀਦਾਂ ਦੇ ਹੱਕ ਦੇ ਵਿੱਚ, ਸ਼ਹੀਦਾਂ ਦੇ ਕਾਰਨਾਮਿਆਂ ਦੇ ਬਾਰੇ, ਸੰਘਰਸ਼ ਦੇ ਹੱਕ ਦੇ ਵਿੱਚ ਆਰਟੀਕਲਸ ਲਿਖਣੇ ਸ਼ੁਰੂ ਕੀਤੇ ਸਨ। ਤਕਰੀਬਨ ਤੀਹ ਸਾਲ ਤੋਂ ਜ਼ਿਆਦਾ ਸਮਾਂ ਮੈਂ ਲਗਾਤਾਰ ਆਰਟੀਕਲ ਲਿਖਦਾ ਰਿਹਾ। ਕੋਵਿਡ ਉੱਨੀ ਦਾ ਵਕਤ ਆਇਆ।
ਤਾਂ ਉਹਨਾਂ ਦਿਨਾਂ ਦੇ ਵਿੱਚ ਮੇਰੇ ਕੁਝ ਦੋਸਤਾਂ ਨੇ ਮੈਨੂੰ ਆਖਿਆ ਕਿ ਅੱਜ ਕੱਲ੍ਹ ਪੰਜਾਬੀਆਂ ਦੀ ਇਹ ਗੱਲ ਬਣ ਚੁੱਕੀ ਆ ਕਿ ਗੱਲੀਂ ਬਾਤੀਂ ਪੈਸੇ ਨਾਲ ਖਰੀਦਣਾ ਪੰਜਾਬ ਆ, ਪੰਜਾਬੀ ਦੀ ਖਰੀਦ ਕੇ ਨਹੀਂ ਪੜ੍ਹਨੀ ਕਿਤਾਬ ਹੈ। ਇਸ ਕਰਕੇ ਜੋ ਤੂੰ ਲਿਖਿਆ ਹੈ ਇਹ ਤੇਰਾ ਐਵੇਂ ਹੀ ਚਲੇ ਗਿਆ। ਲੋਕ ਆਰਟੀਕਲ ਪੜ੍ਹਦੇ ਹਨ, ਪੜ੍ਹਨ ਤੋਂ ਬਾਅਦ ਉਹਨਾਂ ਨੂੰ ਸੁੱਟ ਦਿੰਦੇ ਹਨ। ਤੂੰ ਅਜਿਹਾ ਕਰ ਕਿ ਹੁਣ ਜੋ ਜ਼ਮਾਨਾ ਹੈ ਉਸ ਜ਼ਮਾਨੇ ਦਾ ਹਾਣੀ ਬਣ ਕੇ YouTube channel ਬਣਾ ਅਤੇ ਇਹ ਸਾਰੀ ਜਾਣਕਾਰੀ ਜੋ ਉਸਾਰੂ ਗੱਲਾਂ ਤੂੰ ਲਿਖਦਾ, ਉਹੀ ਉਸਾਰੂ ਗੱਲਾਂ ਸੰਘਰਸ਼ ਦੀਆਂ, ਸ਼ਹੀਦਾਂ ਦੇ ਪੱਖ ਦੀਆਂ YouTube ਤੇ ਪਾਉਣੀਆਂ ਸ਼ੁਰੂ ਕਰ ਦੇ। ਸੋ ਉਹ ਮੈਂ ਕਾਰਜ ਕਰਨਾ ਸ਼ੁਰੂ ਕੀਤਾ ਸੀ Shamshir Dast ਚੈਨਲ ਬਣਾ ਕੇ। ਤਾਂ ਬਹੁਤ ਸਾਰੇ ਸ਼ਹੀਦ ਪਰਿਵਾਰਾਂ ਨੇ ਆਪਣੇ ਸ਼ਹੀਦ ਹੋਏ ਸਿੰਘਾਂ ਦੀਆਂ ਜਾਣਕਾਰੀਆਂ ਦਿੱਤੀਆਂ ਅਤੇ ਦੁਨੀਆ ਭਰ ਵਿੱਚੋਂ ਬਹੁਤ ਹੀ ਉਸਾਰੂ ਫੀਡਬੈਕ ਦਿੱਤੀ ਗਈ ਲੋਕਾਂ ਵੱਲੋਂ। ਪਰ ਭਾਰਤ ਸਰਕਾਰ ਨੂੰ ਇਸ ਦੀ ਤਕਲੀਫ ਹੋਈ ਡਾਢੀ, ਤਾਂ ਉਹਨਾਂ ਨੇ ਪਿਛਲੇ ਸਾਲ ਪੰਦਰਾਂ ਜੂਨ ਵੀਹ ਸੌ ਬਾਈ ਵਾਲੇ ਦਿਨ ਮੇਰੇ ਇਸ YouTube channel Shamshir Dast ਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ। ਸੋ ਸੋਚਣ ਵਾਲੀ ਗੱਲ ਹੈ ਕਿ ਜੇ ਮੈਂ ਸ਼ਹੀਦਾਂ ਦੀਆਂ ਵੀਡੀਓਜ਼ ਪਾਵਾਂ, ਉਸਾਰੂ ਪੱਖ ਉਹਨਾਂ ਦਾ ਪੇਸ਼ ਕਰਾਂ ਸ਼ਹੀਦਾਂ ਦਾ ਅਤੇ ਸੰਘਰਸ਼ ਦਾ, ਤਾਂ ਉਹਦੀ ਤਕਲੀਫ ਭਾਰਤ ਸਰਕਾਰ ਨੂੰ ਹੁੰਦੀ ਆ, ਉਹ ਮੇਰਾ ਚੈਨਲ ਬੈਨ ਕਰਦੀ ਆ ਤੇ ਉਹੀ ਤਕਲੀਫ ਭਾਈ ਨਰੈਣ ਸਿੰਘ ਚੌੜਾ ਨੂੰ ਹੁੰਦੀ ਹੈ। ਜਦ ਕਿ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਸ਼ਹੀਦਾਂ ਦੀਆਂ ਜੀਵਨੀਆਂ ਬਾਰੇ, ਸ਼ਹੀਦਾਂ ਦੇ ਕਾਰਨਾਮਿਆਂ ਬਾਰੇ ਆ ਚੁੱਕੀਆਂ ਅਤੇ ਆ ਰਹੀਆਂ ਹਨ। ਉਹਨਾਂ ਦੀ ਕੋਈ ਤੰਗੀ ਨਹੀਂ, ਕੋਈ ਤਕਲੀਫ ਨਹੀਂ, ਕਿਉਂਕਿ ਉਹ ਕਿਤਾਬਾਂ ਲਿਖਣ ਵਾਲੇ ਭਾਈ ਨਰੈਣ ਸਿੰਘ ਚੌੜਾ ਦੀ ਹਾਂ ਵਿੱਚ ਹਾਂ ਮਿਲਾਉਣ ਵਾਲੇ ਹਨ। ਇਹੀ ਕਾਰਨ ਹੋ ਸਕਦਾ ਅਤੇ ਮੈਂ ਭਾਈ ਨਰੈਣ ਸਿੰਘ ਚੌੜਾ ਦੀ ਗੱਲ ਮੰਨ ਕੇ ਭਾਈ ਅਵਤਾਰ ਸਿੰਘ ਕੱਥੂ ਨੰਗਲ ਦੇ ਪਰਿਵਾਰ ਤੋਂ ਪਿਛਾਂਹ ਨਹੀਂ ਹੋਇਆ। ਜਦ ਕਿ ਅਸਲੀਅਤ ਇਹ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਭਾਈ ਨਰੈਣ ਸਿੰਘ ਚੌੜਾ ਜਾਂ ਭਾਈ ਕੰਵਰ ਸਿੰਘ ਧਾਮੀ ਦੀ ਸ਼ਕਲ ਤੱਕ ਨਹੀਂ ਦੇਖੀ। ਕਦੀ ਭਾਈ ਨਰੈਣ ਸਿੰਘ ਚੌੜਾ ਦੇ ਨਾਲ ਟੈਲੀਫੋਨ ਤੇ ਗੱਲ ਨਹੀਂ ਹੋਈ। ਤਾਂ ਫਿਰ ਵੀ ਏਡਾ ਵੱਡਾ ਇਲਜ਼ਾਮ ਲਗਾ ਦਿੱਤਾ ਗਿਆ ਕਿ ਅਸੀਂ ਇਸ ਨੂੰ ਬੰਨ੍ਹਿਆ ਸੀ। ਸੋ ਉਸ ਤੋਂ ਬਾਅਦ ਮੈਂ ਭਾਈ ਕੰਵਰ ਸਿੰਘ ਧਾਮੀ ਨੂੰ ਫੋਨ ਕੀਤਾ ਤਾਂ ਕਿ ਇਸ ਗੱਲ ਨੂੰ ਕਲੀਅਰ ਕੀਤਾ ਜਾ ਸਕੇ। ਤਾਂ ਭਾਈ ਕੰਵਰ ਸਿੰਘ ਧਾਮੀ ਦਾ ਇਸ ਗੱਲ ਤੋਂ ਮੈਂ ਧੰਨਵਾਦ ਵੀ ਕਰਦਾ ਕਿ ਆਖਰ ਉਹਨਾਂ ਨੇ ਇਸ ਗੱਲ ਤੇ ਸੱਚ ਬੋਲ ਹੀ ਦਿੱਤਾ। ਭਾਈ ਕੰਵਰ ਸਿੰਘ ਧਾਮੀ ਬਿਲਕੁਲ ਇਸ ਗੱਲ ਤੋਂ ਮੁੱਕਰ ਗਏ ਅਤੇ ਉਹਨਾਂ ਇਹ ਆਖਿਆ ਕਿ ਮੈਂ ਕਿਤੇ ਵੀ ਨਹੀਂ ਲਿਖਿਆ, ਨਾ ਹੀ ਕਦੀ ਆਖਿਆ ਕਿ ਅਸੀਂ ਲਵਸ਼ਿੰਦਰ ਸਿੰਘ ਡੱਲੇਵਾਲ ਨੂੰ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਬੰਨ੍ਹਿਆ ਸੀ। ਕੰਵਰ ਸਿੰਘ ਧਾਮੀ ਦਾ ਕਹਿਣਾ ਹੈ ਕਿ ਉਸ ਨੇ ਬੱਬਰਾਂ ਦੇ ਤਿੰਨ ਸਿੰਘਾਂ ਨੂੰ ਬੰਨ੍ਹਿਆ ਸੀ, ਕਿਉਂਕਿ ਉਸ ਤੋਂ ਪਹਿਲਾਂ ਬੱਬਰਾਂ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੱਜੀ ਬਾਂਹ, ਜਿਸ ਨੂੰ ਸਿੱਖ ਕੌਮ ਮੰਨਦੀ ਆ, ਅਮਰ ਸ਼ਹੀਦ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਬੰਨ੍ਹ ਲਿਆ ਸੀ ਅਤੇ ਸੋਢੀ ਦੇ ਬਦਲੇ ਦੇ ਵਿੱਚ ਭਾਈ ਕੰਵਰ ਸਿੰਘ ਧਾਮੀ ਨੇ ਤਿੰਨ ਬੱਬਰ ਬੰਨ੍ਹ ਲਏ ਸੀ। ਇਹ ਗੱਲ ਸਹੀ ਹੈ ਜਾਂ ਗਲਤ ਹੈ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਪਰ ਇਹੋ ਜਿਹੀ ਗੱਲ ਸਿੱਖ ਸ਼ਹੀਦਾਂ ਦਾ ਅਪਮਾਨ ਜ਼ਰੂਰ ਕਰਦੀ ਹੈ ਔਰ ਇਹੋ ਜਿਹੀਆਂ ਗੱਲਾਂ ਕਰਕੇ ਸਿੱਖ ਸੰਘਰਸ਼ ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਬਲਕਿ ਆਪਣੇ ਆਪ ਨੂੰ ਨੀਵੇਂ ਥਾਂ ਰੱਖ ਕੇ ਸਿੱਖ ਸ਼ਹੀਦਾਂ ਦਾ ਹਮੇਸ਼ਾ ਹੀ ਉਸਾਰੂ ਅਤੇ ਸਾਰਥਕ ਪੱਖ ਦੁਨੀਆ ਵਿੱਚ ਪੇਸ਼ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੀਆਂ ਗੱਲਾਂ ਆਉਣ ਵਾਲੀ ਸਿੱਖ ਨਸਲ ਵਾਸਤੇ ਸੇਧਮਈ ਵਰਤਾਰਾ ਨਹੀਂ ਬਣਨਗੀਆਂ। ਸੋ ਇਸ ਕਰਕੇ ਹਮੇਸ਼ਾ ਹੀ ਓਨੀ ਕੁ ਗੱਲ ਹੀ ਕਰਨੀ ਚਾਹੀਦੀ ਹੈ ਜਿਹੜੀ ਗੱਲ ਸੰਘਰਸ਼ ਦੇ ਪੱਖ ਵਿੱਚ ਹੋਵੇ ਔਰ ਸਿੱਖ ਸ਼ਹੀਦਾਂ ਦੇ ਸਤਿਕਾਰ ਦੇ ਵਿੱਚ ਵਾਧਾ ਕਰਦੀ ਹੋਵੇ। ਦੂਸਰੀ ਗੱਲ ਅੱਜ ਮੈਂ ਇਹ ਵੀ ਕਲੀਅਰ ਕਰ ਦੇਣੀ ਚਾਹਾਂਗਾ ਕਿ ਪਿਛਲੇ ਚਾਲੀ ਸਾਲਾਂ ਦੌਰਾਨ ਅੱਜ ਦੀ ਘੜੀ ਤੱਕ ਭਾਈ ਨਰੈਣ ਸਿੰਘ ਜੀ ਇੱਕ ਸਾਹ ਤੱਕ ਵੀ ਸਿੱਖ ਸੰਘਰਸ਼ ਦੇ ਖਿਲਾਫ, ਸਿੱਖ ਕੌਮ ਦੇ ਖਿਲਾਫ ਨਹੀਂ ਲਿਆ। ਇੱਕ ਪੈਸੇ ਦਾ ਵੀ ਫਾਇਦਾ ਸਿੱਖ ਸੰਗਤ ਦੀ ਮਾਇਆ ਤੋਂ ਨਹੀਂ ਲਿਆ, ਸਿੱਖ ਸੰਗਤ ਤੋਂ ਨਹੀਂ ਲਿਆ, ਕੇਵਲ ਤੇ ਕੇਵਲ ਆਪਣੀ ਕਿਰਤ ਕੀਤੀ ਆ। ਗੁਰੂ ਸਾਹਿਬ ਦੇ ਹੁਕਮ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ ਤੇ ਪਹਿਰਾ ਦਿੱਤਾ। ਬਗਾਨੀਆਂ ਵੋਟਾਂ ਤੇ ਬਗਾਨੇ ਨੋਟਾਂ ਤੇ ਕਦੀ ਆਸ ਨਹੀਂ ਰੱਖੀ, ਨਾ ਹੀ ਇਹੋ ਜਿਹੀ ਬਿਰਤੀ ਅਕਾਲ ਪੁਰਖ ਵਾਹਿਗੁਰੂ ਬਣਾਉਣ। ਸੋ ਇਸ ਤੋਂ ਜੋ ਅਗਲਾ ਕਲਿੱਪ ਹੋਵੇਗਾ ਉਹ ਮੇਰੀ ਅਤੇ ਭਾਈ ਕੰਵਰ ਸਿੰਘ ਧਾਮੀ ਦੀ ਜੋ ਗੱਲਬਾਤ ਹੋਈ ਉਸ ਦਾ ਕੁਝ ਹਿੱਸਾ ਹੈ। ਔਰ ਇਸ ਗੱਲ ਦੀ ਵੀ ਮੈਂ ਸਿੱਖ ਕੌਮ ਤੋਂ ਮੁਆਫੀ ਮੰਗਦਾ ਕਿ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮੈਂ ਕਿਸੇ ਦੀ ਕਾਲ ਰਿਕਾਰਡ ਕੀਤੀ ਆ, ਕਿਉਂਕਿ ਇਸ ਮਸਲੇ ਨੂੰ ਇੰਨਾ ਜ਼ਿਆਦਾ ਵਿਗਾੜ ਦਿੱਤਾ ਗਿਆ ਸੀ ਔਰ ਮੈਨੂੰ ਇੱਕ ਸ਼ਹੀਦ ਪਰਿਵਾਰ ਦੀ ਮਦਦ ਕਰਨ ਬਦਲੇ ਇੰਨਾ ਬਦਨਾਮ ਕਰ ਦਿੱਤਾ ਗਿਆ ਸੀ ਕਿ ਇਹ ਮੇਰੇ ਵਾਸਤੇ ਬਹੁਤ ਜ਼ਰੂਰੀ ਹੋ ਗਿਆ ਸੀ।
ਔਰ ਇਹ ਵੀ ਜ਼ਿਕਰਯੋਗ ਹੈ ਕਿ ਪਿਛਲੇ ਬੱਤੀ ਸਾਲਾਂ ਵਿੱਚ ਇੰਗਲੈਂਡ ਵਿੱਚ ਆਏ ਨੂੰ ਜਦੋਂ ਹੋ ਗਏ ਸੀ ਤਾਂ ਉਦੋਂ ਤੱਕ ਮੈਨੂੰ ਸ਼ਹੀਦ ਪਰਿਵਾਰਾਂ ਦੇ ਨਾਲ ਜੋੜਿਆ ਗਿਆ ਕਿ ਫਲਾਣੇ ਸ਼ਹੀਦ ਦੀ ਮਦਦ ਕਰਦੇ, ਫਲਾਣੇ ਦੀ ਕਰਦੇ, ਔਰ ਮੈਂ ਕੀਤੀ ਵੀ ਔਰ ਸਿੱਧੇ ਰੂਪ ਵਿੱਚ ਆਪਣੇ ਦੋਸਤਾਂ ਨੂੰ ਕਰਵਾਈ ਵੀ। ਪਰ ਇਹ ਪਹਿਲਾ ਤਜਰਬਾ ਹੋਇਆ ਪਿਛਲੇ ਲਗਭਗ ਦੋ ਕੁ ਸਾਲਾਂ ਦੌਰਾਨ ਇੱਕੀ ਮਈ ਇੱਕੀ ਅਪ੍ਰੈਲ ਵੀਹ ਸੌ ਇੱਕੀ ਤੋਂ ਬਾਅਦ ਕਿ ਮੈਨੂੰ ਇੱਕ ਸ਼ਹੀਦ ਪਰਿਵਾਰ ਦੇ ਨਾਲੋਂ ਤੋੜਨ ਵਾਸਤੇ ਏਡਾ ਵੱਡਾ ਤਾਣਾ ਬਾਣਾ ਬੁਣਿਆ ਗਿਆ, ਥਾਂ ਥਾਂ 'ਤੇ ਮੈਨੂੰ ਬਦਨਾਮ ਕੀਤਾ ਗਿਆ ਔਰ ਥਾਂ ਥਾਂ ਤੋਂ ਮੈਨੂੰ ਸੁਨੇਹੇ ਭਿਜਵਾਏ ਗਏ ਕਿ ਤੂੰ ਉਸ ਸ਼ਹੀਦ ਪਰਿਵਾਰ ਦੀ ਮਦਦ ਨਾ ਕਰ, ਉਹ ਸ਼ਹੀਦ ਪਰਿਵਾਰੀ ਹੈ ਪਰ ਉਹ ਸ਼ਹੀਦ ਪਰਿਵਾਰ ਸਰਕਾਰੀ ਹੈ। ਕਾਰਨ ਕੀ ਸੀ ਕਿ ਉਹ ਸ਼ਹੀਦ ਆਰਥਿਕ ਪੱਖ ਤੋਂ ਟੁੱਟ ਜਾਵੇ ਅਤੇ ਉਹ ਸਾਨੂੰ ਸਵਾਲ ਪੁੱਛਣੇ ਬੰਦ ਕਰ ਦੇਵੇ, ਪਰ ਅਜਿਹਾ ਕਦੀ ਨਹੀਂ ਹੋਇਆ, ਕਿਉਂਕਿ ਸੱਚ ਸੱਚ ਹੀ ਹੁੰਦਾ, ਝੂਠ ਝੂਠ ਹੀ ਹੁੰਦਾ। ਇਸ ਗੱਲ ਨੂੰ ਸਮਝਣ ਦੀ ਲੋੜ।
ਹਾਂਜੀ ਧਾਮੀ ਸਾਹਿਬ।
ਹੈਲੋ ਹੈਲੋ
ਹਾਂਜੀ ਹਾਂ ਜਥੇਦਾਰ ਜੀ, ਕਿੱਦਾਂ?
ਹੈਲੋ,
ਹਾਂਜੀ ਹਾਂਜੀ, ਸੁਣਦਾ ਮੈਂ ਆਵਾਜ਼, ਠੀਕ ਹੋ?
ਆਵਾਜ਼ ਤੁਹਾਡੀ ਨਹੀਂ ਆ ਰਹੀ ਮੇਰੀ, ਪਤਾ ਨਹੀਂ ਆ ਰਹੀ ਕਿ ਨਹੀਂ ਆ ਰਹੀ।
ਨਹੀਂ, ਤੁਹਾਡੀ ਤਾਂ ਆ ਰਹੀ ਆ, ਤੁਹਾਡੀ ਆ ਰਹੀ ਆ ਜੀ।
ਬਸ ਠੀਕ ਹੈ ਫਿਰ, ਚਲੋ ਮੇਰੀ ਸੁਣੀ ਚਲੋ। ਹਾਂਜੀ ਦੱਸੋ।
ਹਾਂਜੀ, ਦੇਖ ਲਈ ਫੋਟੋ?
ਹਾਂ, ਫੋਟੋ ਮੈਂ ਦੇਖੀ, ਬੜੀ ਯੰਗ ਫੋਟੋ, ਮੈਂ ਆਪਣੇ ਆਪ ਨੂੰ ਹਾਸਾ ਜਿਹਾ ਆਉਂਦਾ। ਹਾਂ,
ਇਹ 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 ਮਤਲਬ ਇੱਕ ਨਵੰਬਰ ਉੱਨੀ ਸੌ ਪਚਾਸੀ ਦੀ ਆ ਜਿੱਦਣ।
ਦੇਖੋ, ਮੇਰੇ ਕੋਲ ਤੁਸੀਂ ਜਿਹੜੀ ਗੱਲ ਕਰਦੇ ਆ, ਮੈਂ ਦੱਸਦਾ ਕਿ ਮੈਂ ਨਾ ਕੋਵਿਡ ਦੇ ਵਿੱਚ ਮੇਰੇ ਤੁਹਾਨੂੰ ਮੈਂ ਦੱਸੀ ਗੱਲ ਵੀ ਮੈਂ ਮੈਂ ਨਰਾਇਣ ਸਿੰਘ ਕੋਈ ਚਾਹੁੰਦਾ ਸੀ ਵੀ ਉਹ ਤੇ ਸਾਰੀ ਇੱਕ ਸੱਚਾਈ ਲਿਖੀ ਜਾਵੇ ਧਰਮ ਦੇ ਉੱਤੇ ਵੀ ਕੀ ਕੀ ਹੋਇਆ, ਕੀ ਨਹੀਂ ਹੋਇਆ।
ਹਾਂ ਠੀਕ, ਹਾਂਜੀ।
ਹੈਲੋ, ਅੱਛਾ, ਉਹਦੇ ਲਈ ਮੈਂ ਮੇਰੀ ਇੱਕ ਪ੍ਰੋਬਲਮ ਸੀਗੀ ਕਿ ਮੈਂ ਪੱਚੀ ਸਾਲ ਆਪਣੀ ਲਾਈਫ ਦੇ ਵਿੱਚ ਕੁਛ ਨਹੀਂ ਲਿਖਣਾ।
ਠੀਕ ਹੈ,
ਮੈਂ ਆਪਣੀ ਆਈਡੀ ਦੀ ਵੀ ਪਾਇਆ ਸੀ, ਬਹੁਤ ਪਹਿਲਾਂ ਦੀ ਗੱਲ ਹੈ।
ਠੀਕ ਆ।
ਅੱਛਾ, ਮੈਂ ਉਹਨੂੰ ਸਾਰਾ ਕੁਝ ਲਿਖ ਕੇ ਦਿੱਤਾ, ਮੈਨੂੰ ਤੋਂ ਖਿਝ ਵੀ ਆਉਂਦੀ ਆ, ਚਲ ਮੈਨੂੰ ਵੈਸੇ ਮੈਂ ਸ਼ਰੇਆਮ ਵੀ ਕਹਿ ਦਿੰਦਾ, ਲਿਖ ਕੇ ਵੀ ਕਹਿ ਦਿੰਦਾ।
ਹਾਂ ਹਾਂ
ਮੈਂ ਉਹ ਕੋਵਿਡ ਚ ਉਹਨੂੰ ਬੜਾ ਕੁਝ ਲਿਖ ਕੇ ਦਿੱਤਾ ਤੇ ਲਿਖਾਇਆ, ਤੇ ਮੈਂ ਇਹ ਉਹਦੇ ਵਿੱਚ ਘਟਨਾਵਾਂ ਲਿਖਿਆ ਕਿ ਮੈਂ ਤਿੰਨ ਬੰਦੇ ਕਿਸ ਤਰ੍ਹਾਂ ਉੱਥੇ ਫੜ ਕੇ ਬੱਬਰਾਂ ਨੇ ਸੋਢੀ ਨੂੰ ਬੰਨਿਆ ਤੇ ਅਸੀਂ ਤਿੰਨ ਬੰਦਿਆਂ ਨੂੰ ਅਸੀਂ ਮਤਲਬ ਕੁੱਟਿਆ, ਇਸ ਤਰ੍ਹਾਂ ਫੜ ਕੇ ਤੇ ਜਾਣੇ ਬੰਦੇ ਲਿਖਿਆ।
ਹਾਂ। ਬੱਬਰਾਂ ਨੇ ਬੱਬਰਾਂ ਨੇ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਮੰਨਿਆ ਸੀ।
ਪਹਿਲਾਂ ਸੋਢੀ ਨੂੰ ਬੰਨਿਆ ਉਹਦੇ ਬਰਾਬਰ ਤੇ ਫਿਰ ਅਸੀਂ ਉਹਨਾਂ ਦੇ ਬੱਬਰਾਂ ਦੇ ਬੰਦਿਆਂ ਨੂੰ ਬੰਨਿਆ ਉੱਤੇ ਸਾਹਮਣੇ ਦੇ ਬੱਬਰਾਂ ਦੇ ਸਾਹਮਣੇ।
ਅੱਛਾ ਅੱਛਾ ਅੱਛਾ, ਮੇਰੀ ਗੱਲ ਸੁਣੋ,
ਗੱਲ ਸੁਣੋ, ਮੈਨੂੰ ਤਾਂ ਤਾਤ ਨਹੀਂ ਕੋ ਮੈਂ ਕਿਹਾ ਤੁਹਾਨੂੰ ਕਿਤੇ ਮੈਂ ਕਿਹਾ ਵੀ ਆਹ ਤੁਹਾਡਾ
ਮੈਂ ਤੁਹਾਡੇ ਨਾਲ ਲੈਂਦਾ। ਹਾਂ ਬਾਬਾ ਜੀ, ਉਹ ਨਰੈਣ ਸਿੰਘ ਨੇ ਮੇਰੇ ਦੋ ਦੋਸਤ ਇੰਗਲੈਂਡੋਂ ਗਏ, ਉਹਨੂੰ ਮਿਲ ਕੇ ਆਏ ਆ।
ਉਹ ਫਿਰ ਉਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਫਿਰ ਜਦ ਤੱਕ ਮੈਂ ਨਰਾਇਣ ਸਿੰਘ ਨੂੰ ਪੁੱਛ ਲਵਾਂ, ਮੇਰੇ ਮੇਰੇ ਨੋਟ 'ਚ ਨਹੀਂ। ਹਾਂ, ਮੈਂ ਕਿਤੇ ਪੜ੍ਹਿਆ ਜ਼ਰੂਰ ਆ, ਪਰ ਤੁਹਾਡੀ ਇੱਕ ਮੈਂ ਤੁਹਾਡੀ ਮੈਂ ਸੁਣੀ ਆ ਵੀ ਤੂੰ ਮੈਨੂੰ ਆਹ ਕਹਿੰਦਾ, ਪਰ ਮੈਂ ਉਹ ਕਹਿੰਦਾ ਮੈਂ ਕਿਤੇ ਨਹੀਂ ਸੁਣਿਆ।
ਹਾਂ ਨਹੀਂ, ਹਾਂ ਨਹੀਂ ਨਹੀਂ, ਨਰੈਣ, ਮੇਰੀ ਗੱਲ ਸਮਝਦੇ ਨੀ ਗਾ। ਨਰੈਣ ਸਿੰਘ ਨੂੰ ਮੇਰੇ ਦੋਸਤ ਮਿਲ ਕੇ ਆਏ ਆ ਦੋ ਜਣੇ, ਉਹਨਾਂ ਨੂੰ ਉਹਨੇ ਕਿਹਾ, ਕਹਿੰਦਾ ਮੈਨੂੰ ਮੈਨੂੰ ਧਾਮੀ ਨੇ ਦੱਸਿਆ, ਮੈਂ ਤਾਂ ਤੁਹਾਨੂੰ ਫੋਨ ਕੀਤਾ।
ਹਾਂ ਹਾਂ,
ਕਹਿੰਦਾ ਮੈਂ ਨਹੀਂ ਉਹਨੂੰ ਜਾਣਦਾ।
ਨਹੀਂ ਨਹੀਂ, ਉਹ ਤਾਂ ਮੈਂ ਮੇਰੀ ਗੱਲ ਸੁਣੋ, ਮੈਂ ਜਿਹੜੀ ਲਿਖਿਆ,
ਮੇਰੀ ਮੇਰੀ ਗੱਲ ਭਾਈ ਸਾਹਿਬ, ਚੌੜਾ ਚੌੜੇ ਨੇ ਕਿਹਾ ਮੈਂ ਲਖਸ਼ਿੰਦਰ ਨੂੰ ਨਹੀਂ ਜਾਣਦਾ, ਮੈਨੂੰ ਧਾਮੀ ਨੇ ਦੱਸਿਆ ਕਿ ਉਹ ਧਾਮੀ ਹੋਣਾ ਨੇ ਉਹਨੂੰ ਕੁੱਟਿਆ ਸੀਗਾ। ਮੈਂ ਤਾਂ ਤੁਹਾਨੂੰ ਫੋਨ ਕੀਤਾ, ਤੁਸੀਂ ਕਹਿੰਦੇ ਆ ਮੈਂ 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 ਤੈਨੂੰ ਜਾਣਦਾ ਨਹੀਂ। ਤੇ ਇਹਦਾ ਮਤਲਬ ਇਹੀ ਹੈ ਤੁਸੀਂ
ਦੇਖੋ ਗੱਲ ਸੁਣੋ, ਮੇਰੇ ਮੇਰੇ ਮੈਂ ਤਾਂ ਉਹਨੂੰ ਨਰੈਣ ਸਿੰਘ ਨੇ ਦੱਸਿਆ ਵੀ ਮੈਂ ਤਿੰਨ ਬੰਦਿਆਂ ਨੂੰ ਕੁੱਟਿਆ, ਲਿਖ ਕੇ ਦਿੱਤਾ ਉਹਦੇ ਕੋਲ ਵੀ ਆਹ ਕਿਤਾਬ ਆਪਾਂ ਛਾਪਣੀ ਆ, ਉਹਦੇ ਵਿੱਚ ਰਿਟਰਨ ਆਉਂਦੇ ਲਈਆਂ ਚੀਜ਼ਾਂ ਵੀ ਮੈਂ ਛਾਪੂੰਗਾ, ਉਹਨੂੰ ਛਾਪਿਆ ਨਹੀਂ।
ਹੂੰ
ਠੀਕ ਹੈ ਕਿ ਨਹੀਂ?
ਹੂੰ ਹੂੰ
ਮੈਂ ਉਹਦੇ ਵਿੱਚ ਇਹ ਨਹੀਂ, ਮੈਂ ਕਿਤੇ ਵੀ ਨਹੀਂ ਕਹਿ ਰਿਹਾ ਵੀ ਇਹ ਲਖਵਿੰਦਰ ਸਿੰਘ ਡੱਲੇਵਾਲ ਹੈ, ਮੈਨੂੰ ਕੋਈ ਨਾਂ ਹੀ ਨਹੀਂ ਡੱਲੇਵਾਲ ਹੋਗਾ ਤਾਂ ਤੁਹਾਡਾ ਉਹਦੀ ਕੋਈ ਹੋਰ ਨਾਂ ਹੋਵੇ, ਹੁਣ ਕੀ ਨਾਂ ਹੈ ਮੈਨੂੰ ਨਹੀਂ ਪਤਾ।
ਨਹੀਂ, ਮੇਰਾ ਨਾਂ ਇਹ ਸੀਗਾ, ਮੈਂ ਲਵਸ਼ਿੰਦਰ ਹੀ ਮੇਰਾ ਨਾਂ ਜੰਮਦੇ ਦਾ, ਅੱਜ ਤੱਕ ਮੈਂ ਲਵਸ਼ਿੰਦਰ ਹੀ ਨਾਂ ਚੱਲਦਾ ਆ। ਲਵਸ਼ਿੰਦਰ ਸਿੰਘ ਮੇਰਾ ਨਾਂ ਆ, ਡੱਲੇਵਾਲ ਮੇਰਾ ਪਿੰਡ ਆ, ਜਲੰਧਰ ਜ਼ਿਲ੍ਹਾ ਆ।
ਠੀਕ ਹੈ ਕਿ ਨਹੀਂ? ਪਰ ਉਹ ਦਰਬਾਰ ਸਾਹਿਬ ਵੇਲੇ ਤਾਂ ਦਰਬਾਰ ਸਾਹਿਬ ਧਾਮੀ ਕੋਈ ਬੰਦਾ ਹੀ ਨਹੀਂ ਸੀ।
ਹਾਂ ਹਾਂ ਧਾਮੀ
ਠੀਕ ਹੈ ਕਿ ਨਹੀਂ? ਇਹ ਧਾਮੀ ਬਾਅਦ ਦੇ ਵਿੱਚ ਕੇਬੀਐਸ ਗੇਲੀ ਬਣਿਆ।
ਨਹੀਂ, ਠੀਕ ਆ। ਤੇ ਇਹ ਮੈਂ ਤੁਹਾਨੂੰ ਪੁੱਛਦਾ ਵੀ ਤੁਸੀਂ ਮੈਨੂੰ ਕੁੱਟਿਆ ਜਾਂ ਨਹੀਂ ਕੁੱਟਿਆ? ਜਦ ਮੈਂ ਤਾਂ ਤੁਹਾਡੀ ਸ਼ਕਲ ਨਹੀਂ ਦੇਖੀ, ਤੁਸੀਂ ਮੈਨੂੰ ਕਿੱਦਾਂ ਕੁੱਟਿਆ?
ਵੀ ਮੈਂ ਉੱਥੇ ਤਿੰਨ ਬੰਦਿਆਂ ਨੂੰ ਕੁੱਟਿਆ, ਮੈਂ ਉਹ ਗਲਤੀ ਹੈ ਸਾਡੀ, ਕਹਿੰਦੀ ਮੈਂ ਕਹਿ ਵੀ ਆਪਣੀ ਗਲਤੀਆਂ ਰੱਖ ਦਈਏ, ਅਸੀਂ ਉਹ ਗਲਤੀਆਂ ਕਰਦੇ ਤਿੰਨ ਬੰਦਿਆਂ ਨੂੰ ਉੱਥੇ ਬੰਨਿਆ ਉੱਥੇ।
ਮੈਂ ਬਾਬਾ ਧਾਮੀ ਸਾਹਿਬ, ਮੈਂ ਇਹੀ ਪੁੱਛਦਾ ਕਿ ਤਿੰਨ ਬੰਦਿਆਂ ਨੂੰ ਕੁੱਟਿਆ,
ਉਹ ਤੁਸੀਂ ਸੀ ਨਹੀਂ ਸੀ, ਮੈਂ ਕਿਤੇ ਨਹੀਂ ਕਹਿੰਦਾ।
ਤੁਸੀਂ ਨਹੀਂ ਕਹਿੰਦੇ ਨਾ ਮੈਨੂੰ ਨਹੀਂ ਕੁੱਟਿਆ। ਮਤਲਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਮੈਨੂੰ ਕੁੱਟਿਆ ਨਹੀਂ ਗਾ ਨਾ?
ਆ ਮੈਂ ਹੁਣ ਜਿਹੜੀ ਮੈਂ ਹੁਣ ਸ਼ਕਲ ਤੁਸੀਂ ਆਪਣੀ ਫੋਟੋ ਵੇਖੀ ਆ, ਉਹ ਮੁਤਾਬਕ ਹੈ ਵੀ ਡੇਢ ਸਾਲ ਪੁਰਾਣੀ, ਤੇ ਹੁਣ ਮੈਨੂੰ ਤਰਤਾਲੀ ਸਾਲ ਪੁਰਾਣੀ ਮੈਂ ਵੀ ਗੱਲ ਕਰਦਾ, ਤੇ ਮੈਂ ਤਾਂ ਇਹ ਤਿੰਨ ਬੰਦੇ ਜ਼ਰੂਰ ਉੱਥੇ ਡੱਕੇ ਆ, ਇਹ ਗੱਲ ਹੋਈ ਆ।
ਹਾਂ ਹਾਂ, ਇਹ ਇਹ ਮੈਂ ਤੁਹਾਨੂੰ ਪਲੀਜ਼ ਪੁੱਛਦਾ ਵੀ ਤੁਹਾਡੇ ਤੇ ਗੱਲ ਆ ਰਹੀ ਆ ਵੀ ਤੁਸੀਂ ਤੁਸੀਂ ਮੈਨੂੰ ਕੁੱਟਿਆ ਜਾਂ ਨਹੀਂ ਕੁੱਟਿਆ, ਇਹ ਤੁਹਾਨੂੰ ਮੈਂ ਪੁੱਛਣ ਡਿਆ ਤੁਹਾਨੂੰ।
ਮੈਂ ਯਾਰ ਤੁਹਾਨੂੰ ਇੱਕ ਬਾਰ ਬਾਰ ਉਹ ਬਾਰ ਬਾਰ ਜੋ ਆਪਣੇ ਉਸੇ ਉਸੇ ਟੌਪਿਕ ਤੇ ਗੱਲ ਹੋ ਰਹੀ ਆ, ਮੈਂ ਇੱਕ ਵਾਰ ਕਹਿ, ਮੈਂ ਤਾਂ ਕਿਤੇ ਨਹੀਂ ਕਿਹਾ ਵੀ ਮੈਂ ਲਖਵਿੰਦਰ ਸਿੰਘ ਨੂੰ ਕੁੱਟਿਆ, ਮੈਂ ਤਿੰਨ ਬੰਦੇ ਉੱਥੇ।
ਠੀਕ ਆ, ਬਸ ਠੀਕ ਆ, ਆਹੀ ਗੱਲ ਤੁਹਾਡੇ ਕੋਲ।
ਭਾਈ ਕੰਵਰ ਸਿੰਘ ਧਾਮੀ ਵੱਲੋਂ ਬੋਲੇ ਗਏ ਇਸ ਸੱਚ ਦੇ ਨਾਲ ਭਾਈ ਨਰੈਣ ਸਿੰਘ ਚੌੜਾ ਵੱਲੋਂ ਜੋ ਮੇਰੇ ਖਿਲਾਫ ਝੂਠਾ ਪ੍ਰਾਪੇਗੰਡਾ ਕੀਤਾ ਗਿਆ, ਜੋ ਮੈਨੂੰ ਦੁਨੀਆ ਭਰ ਦੇ ਵਿੱਚ ਬਦਨਾਮ ਕੀਤਾ ਗਿਆ, ਜੋ ਮੇਰੇ ਖਿਲਾਫ ਝੂਠ ਬੋਲ ਕੇ ਮੈਨੂੰ ਜਲੀਲ ਕੀਤਾ ਗਿਆ, ਜਿਸ ਝੂਠ ਦਾ ਆਸਰਾ ਲੈ ਕੇ ਭਾਈ ਨਰੈਣ ਸਿੰਘ ਚੌੜਾ ਦੀ ਫੇਸਬੁੱਕ ਤੇ ਮੇਰੀ ਅਤੇ ਅਮਰ ਸ਼ਹੀਦ ਭਾਈ ਸਤਵੰਤ ਸਿੰਘ ਦੇ ਭਰਾ ਭਾਈ ਸਰਵਣ ਸਿੰਘ ਅਗਵਾਨ ਦੀ ਖਿੱਲੀ ਉਡਾਈ ਗਈ ਸੀ, ਉਹ ਸਾਰੇ ਦਾ ਸਾਰਾ ਕੂੜ ਰੱਦ ਹੋ ਜਾਂਦਾ। ਇਸ ਤੋਂ ਬਾਅਦ ਮੈਂ ਤਕਰੀਬਨ ਤਿੰਨ ਹਫ਼ਤੇ ਤੋਂ ਜ਼ਿਆਦਾ ਸਮਾਂ ਉਡੀਕ ਕੀਤੀ ਕਿ ਭਾਈ ਕੰਵਰ ਸਿੰਘ ਧਾਮੀ ਭਾਈ ਨਰੈਣ ਸਿੰਘ ਚੌੜਾ ਦੇ ਕੋਲ ਇਤਰਾਜ਼ ਪ੍ਰਗਟ ਕਰਨਗੇ ਅਤੇ ਭਾਈ ਨਰੈਣ ਸਿੰਘ ਚੌੜਾ ਇਸ ਗੱਲ ਤੇ ਕੋਈ ਪਛਤਾਵਾ ਕਰੇਗਾ, ਪਰ ਕਹਿੰਦੇ ਹਨ ਕਿ ਹੰਕਾਰੀ ਅਤੇ ਗੁਣਾਂ ਤੋਂ ਰਹਿਤ ਮਨੁੱਖ ਹੋਵੇ ਅਤੇ ਸੁੱਕਿਆ ਹੋਇਆ ਕੋਈ ਰੁੱਖ ਹੋਵੇ, ਸੁੱਕਿਆ ਹੋਇਆ ਰੁੱਖ ਅਤੇ ਹੰਕਾਰੀ ਮਨੁੱਖ ਇਹ ਝੁਕਿਆ ਨਹੀਂ ਕਰਦੇ, ਪਰ ਟੁੱਟ ਜ਼ਰੂਰ ਜਾਂਦੇ ਹਨ। ਜਦੋਂ ਟੁੱਟਦੇ ਹਨ ਤਾਂ ਉਹਨਾਂ ਨੂੰ ਦੁਨੀਆ ਵੇਖਦੀ ਆ ਅਤੇ ਉਹਨਾਂ ਦੇ ਕਈ ਕਈ ਫਿਰ ਉਸ ਵੇਲੇ ਮੋਸ਼ੇ ਪੈ ਜਾਂਦੇ ਹਨ। ਸੋ ਮੈਂ ਆਖਰ ਦੇ ਵਿੱਚ ਸਮੁੱਚੀ ਸਿੱਖ ਸੰਗਤ ਦੇ ਕਚਹਿਰੀ ਦੇ ਵਿੱਚ ਇੱਕ ਸਵਾਲ ਰੱਖਦਾ ਕਿ ਜਿਹੜੇ ਵਿਅਕਤੀ ਇੰਨਾ ਝੂਠ ਦਾ ਸਹਾਰਾ ਲੈ ਲੈ ਕੇ ਆਪਣੇ ਆਪ ਨੂੰ ਉੱਚਾ ਸਾਬਤ ਕਰਨ ਲਈ ਯਤਨਸ਼ੀਲ ਹੋਣ, ਜਿਹੜੇ ਵਿਅਕਤੀ ਜਾਂ ਵਿਅਕਤੀਆਂ ਦਾ ਸਮੂਹ ਇੱਕ ਸ਼ਹੀਦ ਦੀ ਧੀ ਦੇ ਚਾਰ ਸਵਾਲਾਂ ਦੇ ਜਵਾਬ ਦੇਣ ਦੇ ਯੋਗ ਨਾ ਹੋਵੇ, ਜਿਹੜੇ ਵਿਅਕਤੀ ਕਿਸੇ ਇੱਕ ਸ਼ਹੀਦ ਦੀ ਧੀ ਦੇ ਸਾਹਮਣੇ ਬਹਿ ਕੇ ਗੱਲ ਕਰਨ ਦੀ ਹਿੰਮਤ ਨਾ ਰੱਖਦੇ ਹੋਣ, ਜਿਹੜੇ ਵਿਅਕਤੀ ਇੱਕ ਪਾਸੜ ਹੀ ਬਿਆਨ ਦਾਗਣ ਦੇ ਆਦੀ ਹੋਣ, ਉਹ ਕੌਮ ਦਾ ਭਲਾ ਕਰ ਸਕਦੇ ਹਨ? ਕੌਮ ਦੀ ਜੋ ਵਿਗੜੀ ਹੈ ਤਕਦੀਰ, ਉਸ ਨੂੰ ਸੰਵਾਰਨ ਦੀ ਸਮਰੱਥਾ ਰੱਖਦੇ ਹਨ ਜਾਂ ਨਹੀਂ ਰੱਖਦੇ? ਇਸ ਗੱਲ ਨੂੰ ਜ਼ਰੂਰ ਵਿਚਾਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।